ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਆਫਰ ਵਾਲੇ ਸੂਟ ਵੀ ਲੈ ਕੇ ਆਏ ਹਾਂ ਔਰ ਪਲੱਸ boutique suit ਦੇ ਸਿੰਪਲ ਸੋਬਰ ਸੂਟ ਵੀ ਹੋਣਗੇ। ਸਰਦਾਰੀ ਸੂਟ ਜਿਹੜੇ ਆਪਾਂ ਨੇ ਰੈਡੀ ਕੀਤੇ, ਇਹ ਵਾਲੇ ਸੂਟ ਹੋਣਗੇ, ਪਿਓਰ ਕਾਟਨ ਦੇ ਉੱਪਰ ਹੋਏਗਾ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਸਹਿਬਾ ਬ੍ਰਾਂਡ ਦੀ ਜਿਹੜੀ ਕਾਟਨ ਰਹਿਣ ਵਾਲੀ ਹੈ, ਡਿਜ਼ਾਈਨਰ ਪੀਸ ਹੋਏਗਾ ਤੇ ਨਾਲ ਕਾਟਨ ਦਾ ਖੁੱਲ੍ਹਾ ਡੁੱਲਾ ਜਿਹੜਾ ਉਹ ਦੁਪੱਟਾ ਮਿਲੇਗਾ। ਇਹ ਵਾਲਾ ਹੈਗਾ ਜਿਹੜਾ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦੁਪੱਟਾ ਔਰ ਨਾਲ ਮਸਲੀਨ ਕਾਟਨ ਦੀ ਜਿਹੜੀ ਬਾਟਮ ਹੋਏਗੀ, ਫੁੱਲੀ ਡਿਜ਼ਾਈਨਰ ਪੀਸ ਹੋਏਗਾ। ਇਹ ਵਾਲੇ ਸੂਟ ਹੈਗੇ ਜਿਹੜੇ ਔਰਗੈਂਡੀ ਦਾ ਜਿਹੜਾ ਹੈਗਾ ਆ ਉਹ ਕਾਟਨ ਦਾ ਸਟੱਫ ਰਹਿਣ ਵਾਲਾ, 5 ਮੀਟਰ ਦੀ ਕੱਟ ਹੋਏਗੀ, 399 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ ਤੇ ਇਹ ਆਪਾਂ ਹੈਗੀ ਆ ਜਿਹੜੀ ਰਖੜੀ ਦੇ ਉੱਪਰ ਇਹਨਾਂ ਦੀ ਸੇਲ ਲਗਾ ਦਿੱਤੀ ਹੈਗੀ ਆ। ਆਲ ਓਵਰ ਜਿਹੜਾ ਸੂਟ ਹੈ ਉਹ ਤੁਹਾਨੂੰ ਸਿਰਫ 399 ਰੁਪਏ ਦੇ ਵਿੱਚ ਮਿਲ ਰਿਹਾ, ਫ੍ਰੀ ਸ਼ਿਪਿੰਗ ਦੇ ਨਾਲ ਮਿਲ ਰਹੇ ਨੇ। ਇਹਨਾਂ ਵਿੱਚ ਕਲਰ ਆਪਸ਼ਨ ਕਾਫੀ ਜ਼ਿਆਦਾ ਹੈਗੀ ਆ ਔਰ ਇਸ ਵੀਡੀਓ ਦੇ ਵਿੱਚ ਆਪਾਂ ਨੇ ਜਿਹੜੇ ਡਿਜ਼ਾਈਨਰ ਪੀਸ ਰੈਡੀ ਕੀਤੇ ਆ ਉਹ ਵੀ ਦਿਖਾਵਾਂਗੇ ਔਰ ਬਹੁਤ ਹੀ ਜ਼ਿਆਦਾ ਸੋਹਣੀ ਔਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਉਹ ਮਿਲ ਰਹੇ ਨੇ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਪ੍ਰਿੰਟਡ ਵੀ ਮਿਲ ਜਾਣਗੇ ਔਰ ਪਲੇਨ ਵੀ ਮਿਲ ਜਾਣਗੇ। ਇਹ ਵਾਲਾ ਜਿਹੜਾ ਸਟੱਫ ਹੈਗਾ ਆਪਾਂ ਨੇ ਰੈਡੀ ਕੀਤੇ ਹੋਏ ਹੈਗੇ ਆ। ਸਮ ਹੈਗੇ ਜਿਹੜੇ ਉਹ ਆਪਾਂ ਨੇ ਟੈਬੀ ਲਾਈਨਿੰਗ ਵਾਲੇ ਸਟੱਫ ਦੇ ਉੱਪਰ ਰਹਿਣਗੇ, ਕੁਝ ਹੈਗੇ ਜਿਹੜੇ ਉਹ ਕਾਟਨ ਦਾ ਜਿਹੜਾ ਹੋਏਗਾ ਸਟੱਫ SK brand ਦਾ ਹੋਏਗਾ ਤੇ ਨਾਲ ਜਿਹੜੀ ਬਾਟਮ ਹੋਏਗੀ, ਬਾਟਮ ਦੇ ਉੱਪਰ ਵਰਕ ਰਹਿਣ ਵਾਲਾ, ਕਾਟਨ ਦੀ ਬਾਟਮ ਹੋਏਗੀ ਤੇ ਨਾਲ ਸੁਪਰ ਨੈਟ ਦਾ ਔਰ ਸਮ ਦੇ ਨਾਲ ਕੋਟਾ ਜਿਹੜਾ ਦੁਪੱਟਾ ਹੋਏਗਾ ਔਰ ਫੋਰ ਸਾਈਡ ਜਿਹੜਾ ਉਹਨਾਂ ਦੇ ਕੱਟ ਵਰਕ ਰਹਿਣ ਵਾਲਾ ਹੈ। ਕਾਰਨਰਸ ਦੇ ਉੱਪਰ ਫਲਾਵਰ ਪਾਏ ਗਏ ਹਨ ਤੇ ਬਾਟਮ ਆ ਜਿਹੜੀ ਉਹਦੇ ਉੱਪਰ ਵੀ ਜਿਹੜਾ ਹੈਗਾ ਬਹੁਤ ਹੀ ਸੋਹਣਾ ਜਿਹੜਾ ਵਰਕ ਕੀਤਾ ਗਿਆ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ ਔਰ ਸਭ ਦਾ ਜਿਹੜਾ ਪ੍ਰਾਈਸ ਹੈਗਾ ਉਹ ਸੇਮ ਰਹਿਣ ਵਾਲਾ ਹੈਗਾ। 3050 ਰੁਪਏ ਦੇ ਵਿੱਚ ਤੁਹਾਨੂੰ ਇਹ ਪੂਰਾ ਸੂਟ ਮਿਲ ਰਿਹਾ, ਫ੍ਰੀ ਸ਼ਿਪਿੰਗ ਦੇ ਨਾਲ ਮਿਲ ਰਿਹਾ ਹੈ। ਬਹੁਤ ਹੀ ਜ਼ਿਆਦਾ ਸੋਹਣਾ ਔਰ ਫਾਈਨ ਕੁਆਲਿਟੀ ਦਾ ਫੈਬਰਿਕ ਆ। ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ ਔਰ ਪਾਰਟੀ ਫੰਕਸ਼ਨ ਤੇ ਵੀ ਤੁਸੀਂ ਇਹ ਵਾਲੇ ਸੂਟ ਹੈਗੇ ਜਿਹੜੇ ਉਹ ਯੂਜ਼ ਕਰ ਸਕਦੇ ਹੈਗੇ ਹੋ। ਔਰ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹਦੇ ਵਿੱਚ ਆਪਾਂ ਨੇ 43 ਪਲੱਸ ਜਿਹੜੇ ਕਲਰ ਹੈਗੇ ਉਹ ਰੈਡੀ ਕੀਤੇ ਹੋਏ ਆ ਤੇ ਔਰ ਡਿਜ਼ਾਈਨਿੰਗ ਵੀ ਸਭ ਦੀ ਵੱਖਰੀ ਵੱਖਰੀ ਹੈਗੀ ਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਔਰ ਨੈਕਸਟ ਜਿਹੜੇ ਪੀਸ ਹੈਗੇ ਉਹ ਵੀ ਆਪਾਂ ਨੇ ਕਰੇਬ ਦੇ ਉੱਪਰ ਰੈਡੀ ਕੀਤੇ ਆ। ਥ੍ਰੈਡ ਵਰਕ ਦੇ ਪੀਸ ਹੋਣਗੇ ਸਪੈਸ਼ਲ, ਤੁਸੀਂ ਗਰਮੀਆਂ ਲਈ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇਹ ਵਾਲਾ ਜਿਹੜੇ ਸੂਟ ਹੈਗੇ ਕਰੇਬ ਦੇ ਉੱਪਰ ਰੈਡੀ ਕੀਤੇ, ਪਿਓਰ ਚਨੌਨ ਦੇ ਦੁਪੱਟੇ ਨਾਲ ਹੋਣਗੇ। ਫਰੰਟ ਦੇ ਉੱਪਰ ਥ੍ਰੈਡ ਵਰਕ ਹੋਏਗਾ, ਸਲੀਵਸ ਔਰ ਬਾਟਮ ਦੇ ਉੱਪਰ ਵੀ ਵਰਕ ਹੋਏਗਾ, ਪਿਓਰ ਚਨੌਨ ਦਾ ਦੁਪੱਟਾ ਹੋਏਗਾ, ਦੁਪੱਟੇ ਦੇ ਉੱਪਰ ਵੀ ਵਰਕ ਹੋਏਗਾ। ਪ੍ਰਾਈਸ ਹੋਏਗਾ ਜਿਹੜਾ ਸਿਰਫ 2900 ਰੁਪਏ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਵਰਕ ਦੀ ਫਿਨਿਸ਼ਿੰਗ ਹੈਗੀ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਬਹੁਤ ਹੀ ਐਲੀਗੈਂਟ ਲੁੱਕ ਦੇ ਜਿਹੜੇ ਇਹ ਪੀਸ ਹੈਗੇ ਆ ਔਰ ਇਹਨਾਂ ਨੂੰ ਤੁਸੀਂ ਪਾਰਟੀ ਲਈ ਯੂਜ਼ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਆਫਟਰ ਸਟਿਚਿੰਗ ਇਹ ਵਾਲੇ ਸੂਟਸ ਦੀ। Thank you ਮੇਰੇ ਵੀਡੀਓ ਦੇਖਣ ਲਈ।